ਸਤਿ ਸ਼੍ਰੀ ਅਕਾਲ ਦੋਸਤੋ, ਆਹ ਦੇਸੀ ਜੁਗਾੜ ਜੋ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ, ਤੁਹਾਡੇ ਘਰ ਵਿੱਚ ਰੱਖਣ ਵਾਲੀ ਚੀਜ਼ ਹੈ। ਸਭ ਤੋਂ ਪਹਿਲਾਂ ਆਪਾਂ ਇੱਕ ਪੈਪ ਦਾ ਟੋਟਾ ਲੈਣਾ, ਇੱਕ ਚੈਨ ਲੈਣੀ ਆ ਤੇ ਦੋ ਨਟ ਲੈ ਲੈਣੇ। ਪੈਪ ਦੇ ਵਿੱਚ ਚੈਨ ਦੇ ਹਿਸਾਬ ਦੇ ਨਾਲ ਨਿਸ਼ਾਨੀ ਲਾ ਕੇ ਦੋ ਆਪਾਂ ਗਲੀਆਂ ਕੱਢ ਲੈਣੀਆਂ ਨੇ। ਇੱਕ ਸਾਈਡ ਤੇ ਆਪਾਂ ਬਰੀਕ ਗਲੀ ਕੱਢਣੀ ਆ ਤੇ ਦੂਸਰੀ ਸਾਈਡ ਤੇ ਚੌੜੀ ਗਲੀ ਕੱਢਣੀ ਆ, ਜੋ ਕਿ ਆਪਣੇ ਟੋਪੀ ਹੁੰਦੀ ਹੈ ਨਾ ਉਹਦੀ ਨਟ ਦੀ, ਉਹ ਟੋਪੀ ਪੈਪ ਦੇ ਅੰਦਰ ਚਲੀ ਜਾਵੇ ਮੋਟੀ ਗਲੀ ਦੇ ਥਾਈਂ। ਮੋਟੀ ਗਲੀ ਕੱਢ ਕੇ ਨਾ, ਆ ਜਿਵੇਂ ਅਸੀਂ ਕੱਢ ਰਹੇ ਹਾਂ, ਇੱਕ ਸਾਈਡ ਤੇ ਪਤਲੀ ਗਲੀ ਕੱਢੀ ਹੈ, ਇੱਕ ਸਾਈਡ ਤੇ ਮੋਟੀ ਗਲੀ ਕੱਢੀ ਆ। ਤੇ ਹੁਣ ਆਪਾਂ ਕੀ ਕਰਨਾ ਕੀ ਆ, ਚੈਨ ਨੂੰ ਇਹਦੇ ਉੱਪਰ ਨਟਾਂ ਨਾਲ ਨਟ ਲੰਘਾ ਕੇ ਨਾ ਵਿੱਚ ਦੀ, ਆ ਦੇਖੋ ਨਟ ਨੂੰ ਪਹਿਲਾਂ ਇਹਨੂੰ ਸਾਫ਼ ਕਰ ਲੈਣਾ, ਸਿਲਤਾਂ ਸ਼ਿਲਤਾਂ ਵਗੈਰਾ ਆਪਾਂ, ਕਈ ਵਾਰੀ ਹੱਥ 'ਚ ਲੱਗਣ ਦਾ ਡਰ ਰਹਿੰਦਾ। ਉਸ ਤੋਂ ਬਾਅਦ ਕੀ ਕਰਨਾ ਆਪਾਂ, ਇਹਦੇ ਵਿੱਚ ਦੀ ਨਟ ਲੰਘਾ ਦੇਣੇ ਨੇ ਮੋਟੀਆਂ ਗਲੀਆਂ ਦੇ ਵਿੱਚ ਦੀ। ਸਾਫ਼ ਕਰਨ ਤੋਂ ਬਾਅਦ ਆ ਦੇਖੋ ਇਸ ਤਰ੍ਹਾਂ ਇਹ ਨਟ ਟੋਪੀ ਨਾ ਅੰਦਰ ਜਾਣੀ ਚਾਹੀਦੀ ਆ ਨਟ ਦੇ। ਤੇ ਉਹਦੇ ਬਾਹਰਲੀ ਸਾਈਡ ਆਪਾਂ ਇਹ ਚੈਨ ਜੋ ਆਪਾਂ ਸੁਰਾਖ ਨਿਸ਼ਾਨੀ ਲਾ ਕੇ ਲਗਾਈ ਸੀਗੇ, ਵਿੱਚ ਦੀ ਚੈਨ ਦੇ ਲੰਘਾ ਕੇ ਨਟਾਂ ਨੂੰ ਚੰਗੀ ਤਰ੍ਹਾਂ ਕਿਸੇ ਚਾਬੀ ਦੇ ਨਾਲ ਪੂਰਾ ਟਾਈਟ ਕਰ ਦੇਣਾ। ਟਾਈਟ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਨਟਾਂ ਨੂੰ ਉੱਪਰੋਂ ਕਟਰ ਦੇ ਨਾਲ ਕੱਟ ਦੇਣਾ। ਇਹ ਕੱਟ ਉੱਪਰੋਂ ਕਰ ਦੇਣੀ ਹੈ ਝੰਡ ਵੀ ਖੁੱਲ੍ਹੇ ਨਾ। ਕੱਟਣ ਦਾ ਇਹ ਫਾਇਦਾ ਵੀ ਆਪਣੇ ਨਟ ਕਈ ਵਾਰੀ ਹੱਥ ਵਗੈਰਾ 'ਚ ਲੱਗਦਾ ਤੇ ਬਰਾਬਰ ਹੋਵੇ ਹਿਸਾਬ ਦਾ ਤਾਂ ਠੀਕ ਰਹਿੰਦਾ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਚੈਨ ਨੂੰ ਉਹਦੇ ਪੈਪ ਦੇ ਵਿੱਚ ਦੀ ਅੰਦਰ ਦੀ ਲੰਘਾ ਲੈਣਾ। ਆਹ ਦੇਖੋ ਕਿਵੇਂ ਲੰਘਾਇਆ ਆਪਾਂ। ਲੰਘਾਉਣ ਤੋਂ ਬਾਅਦ ਕੀ ਕਰਨਾ, ਇਹ ਆਪਣਾ ਇੱਕ ਦੇਸੀ ਰੈਂਚ ਤਿਆਰ ਹੋ ਗਿਆ। ਆਪਾਂ ਵੱਡੇ ਛੋਟੇ ਨਟ, ਜਿੱਡਾ ਵੀ ਵੱਡਾ ਮਰਜ਼ੀ ਨਟ ਇਹਦੇ ਨਾਲ ਆਪਾਂ ਖੋਲ੍ਹ ਸਕਦੇ ਹਾਂ, ਚਾਹੇ ਛੋਟਾ ਨਟ ਆ, ਚਾਹੇ ਵੱਡਾ ਨਟ ਆ, ਚਾਹੇ ਪਲਾਸਟਿਕ ਦੇ ਪੈਪ ਡਿਲੀਵਰੀਆਂ ਵਗੈਰਾ ਖੋਲ੍ਹਣ ਵਾਸਤੇ ਇਹ ਬਹੁਤ ਹੀ ਵਧੀਆ ਕਾਰਗਰ ਚੀਜ਼ ਹੈਗੀ। ਆ ਦੇਖੋ ਨਟ ਨੂੰ ਕਿਵੇਂ ਖੋਲ੍ਹਦਾ ਇਹ। ਆ ਪਾ ਲਿਆ ਸੀ ਵਿੱਚ, ਪਾਉਣ ਤੋਂ ਬਾਅਦ ਇਹਨੂੰ ਟਾਈਟ ਕਰਤਾ ਚੈਨ ਨੂੰ।